ਥੱਲੇ ਦਰਸ਼ਨ ਕੀਤੇ ਹਨ ਜਾਂ ਹੁਣ ਜਾ ਕੇ ਕਰੋਗੇ ਕਿ ਬਾਹਰ ਵਾਲੇ ਪਾਸੇ ਮਹਾਰਾਜ ਦੀ ਮਜ਼ਾਰ ਹੈ ਔਰ ਅੰਦਰ ਵਾਲੇ ਪਾਸੇ ਮਹਾਰਾਜ ਦੀ ਸਮਾਧ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸੀ ਇਸ ਪਵਿੱਤਰ ਧਰਤੀ ਦਾ ਮੁੱਢਲਾ ਇਤਿਹਾਸ ਜੋ ਆਪ ਜੀ ਨੇ ਸਰਵਣ ਕੀਤਾ। ਹੁਣ ਇਸ ਤੋਂ ਉਪਰੰਤ ਜਾਂ ਪਾਕਿਸਤਾਨੀ ਸਮੇਂ ਦੇ ਮੁਤਾਬਕ ਗਿਆਰਾਂ ਵਜੇ ਹਨ, ਸਾਢੇ ਬਾਰਾਂ ਵਜੇ ਤੱਕ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਮਨਦੀਪ ਸਿੰਘ ਮਸਤਾਨਾ ਜੀ, ਜਿਨ੍ਹਾਂ ਦੇ ਸਾਥੀ ਭਾਈ ਕਰਨ ਸਿੰਘ ਦੀਵਾਨਾ ਜੀ, ਆਪ ਜੀ ਨੂੰ ਡੇਢ ਘੰਟੇ ਵਾਸਤੇ ਗੁਰਬਾਣੀ ਰਾਹੀਂ ਕੀਰਤਨ ਰਾਹੀਂ ਨਿਹਾਲ ਕਰਨਗੇ।
ਇਹ ਹੈ ਉਹ ਪਵਿੱਤਰ ਇਤਿਹਾਸਕ ਖੂਹ ਜਿਸ ਨਾਲ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅਠਾਰਾਂ ਸਾਲ ਖੇਤੀ ਕੀਤੀ ਅਤੇ ਕਿਰਤ ਕਰਨ ਦਾ ਉਪਦੇਸ਼ ਦਿੱਤਾ। ਇਸ ਇਤਿਹਾਸਕ ਖੂਹ ਤੋਂ ਹੀ ਉਹਨਾਂ ਨੇ ਆਪਣੇ ਖੇਤਾਂ ਨੂੰ ਸਿੰਚਾਈ ਕੀਤੀ ਅਤੇ ਅੱਜ ਹੁਣ ਇਸ ਖੂਹ ਦੇ ਆਪ ਨੂੰ ਦਰਸ਼ਨ ਕਰਵਾਏ ਜਾ ਰਹੇ ਹਨ।
ਬਾਹਰ ਨਾਲ ਸੇਵਾਦਾਰ ਵੀਰ ਬੈਠੇ ਹਨ, ਆਪ ਜਾ ਕੇ ਅਰਦਾਸ ਕਰਵਾ ਸਕਦੇ ਹੋ।
ਸੰਗਤਾਂ ਇਸ ਖੂਹ ਦਾ ਪਵਿੱਤਰ ਜਲ ਮੌਕੇ 'ਤੇ ਗ੍ਰਹਿਣ ਕਰਦੀਆਂ ਹਨ ਅਤੇ ਆਪਣੇ ਘਰਾਂ ਨੂੰ ਵੀ ਲਿਜਾਂਦੀਆਂ ਹਨ।
ਗੁਰੂ ਜਿੱਥੇ ਕਦੇ ਨ ਮੋਕਲ ਕੀ ਅਰਦਾਸ, ਨਾਨਕ ਜੋੜ ਭਗਨੋ ਕਾ ਪੂਰਬ ਸਰਦਾਰ।
ਹਾਂਜੀ ਹਾਂਜੀ।
ਜੋ ਆਪ ਜੀ ਨਾਮ ਲਿਖਾਓਗੇ ਉਹ ਅਰਦਾਸ ਦੋ ਵਜੇ ਹੋਏਗੀ।
ਖੂਹ ਦੀ ਮਾਲ ਅਤੇ ਟਿੰਡਾਂ ਅੱਜ ਵੀ ਸਹੀ ਸਲਾਮਤ ਹਨ।
ਸਾਢੇ ਬਾਰਾਂ ਵਜੇ ਅਰਦਾਸ ਹੋਏਗੀ ਦੀਵਾਨ ਦੀ ਸਮੁੱਚੀ ਅਰਦਾਸ ਹੋਏਗੀ, ਆਨੰਦ ਸਾਹਿਬ ਕੀਤੇ ਜਾਣਗੇ। ਔਰ ਜੋ ਆਪ ਜੀ ਨਾਮ ਲਿਖਵਾਓਗੇ ਉਹ ਦੋ ਵਜੇ ਅਰਦਾਸ ਹੋਏਗੀ। ਇੱਥੋਂ ਹਟ ਕੇ ਕੋਈ ਗੁਰੂ ਘਰ ਦੇ ਬਾਰੇ ਕੁਝ ਪੁੱਛਣਾ ਹੋਵੇ, ਕੋਈ ਜਾਣਕਾਰੀ ਲੈਣੀ ਹੋਵੇ ਜਾਂ।
ਇਹ ਹੈ ਖੂਹ ਦਾ ਬੁੜੀਆ, ਜਿਸ ਦੇ ਨਾਲ ਬਲਦਾਂ ਨੂੰ ਜੋੜਿਆ ਜਾਂਦਾ ਸੀ ਅਤੇ ਖੂਹ ਦੀ ਮਾਲ ਨੂੰ ਚਲਾਇਆ ਜਾਂਦਾ ਸੀ। ਬਹੁਤ ਹੀ ਸੁੰਦਰ ਖੂਹ ਦਾ ਆਲਾ ਦੁਆਲਾ ਅਤੇ ਉਸ ਨੂੰ ਪਾਣੀ ਦੇ ਕੇ ਉਸ ਦਾ ਰੱਖ ਰਖਾਵ ਕਰਦੇ ਹੋਏ ਇਹ ਮੁਲਾਜ਼ਮ। ਪਰਮਾਤਮਾ ਇਹਨਾਂ ਦੀ ਤੰਦਰੁਸਤੀ ਬਖਸ਼ੇ ਅਤੇ ਲੰਮੀ ਉਮਰ ਬਖਸ਼ੇ।
ਡਿਊਟੀ ਦਾ ਟਾਈਮ ਕੀ? ਡਿਊਟੀ ਸਾਰੀ ਦਿਹਾੜੀ ਚੱਲਦੀ? ਚਾਰ ਵਜੇ। ਚਾਰ ਵਜੇ ਮੈਂ ਕਿਹਾ ਦਰਬਾਰ ਸਾਹਿਬ ਬੰਦ ਹੋ ਜਾਂਦਾ ਹੈ ਨਾ।
ਠੀਕ।
ਸਤਿਗੁਰ ਆਪਣਾ ਕਾਰਜ ਸਫਲ ਹਮਾਰੇ, ਹਰ ਹਰ ਚਰਨ ਹਿਰਦੈ ਮੋਰ ਧਾਰੇ, ਹਰ ਹਰ ਚਰਨ। ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਉਪਦੇਸ਼, ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ। ਵੰਡ ਛਕੋ ਉਪਦੇਸ਼ ਦੀ ਗੁਰੂ ਨਾਨਕ ਪਾਤਸ਼ਾਹ ਵੱਲੋਂ ਚਲਾਈ ਹੋਈ ਲੰਗਰ ਪ੍ਰਥਾ। ਤੇ ਅਸੀਂ ਹੁਣ ਜਾ ਰਹੇ ਹਾਂ ਗੁਰੂ ਘਰ ਦੇ ਲੰਗਰ ਵਿੱਚ ਆਪਣੇ ਭੁੱਖ ਦੀ ਤ੍ਰਿਪਤੀ ਲਈ। ਆਓ ਚੱਲਦੇ ਹਾਂ ਲੰਗਰ ਘਰ ਨੂੰ ਅਤੇ ਮਿਲਦੇ ਹਾਂ ਆਪ ਸਭ ਨੂੰ ਆਪਣੇ ਅਗਲੇ ਵਲੌਗ ਵਿੱਚ। ਤਦ ਤੱਕ ਖੁਦਾ ਹਾਫਿਜ਼, ਖੁਦਾ ਹਾਫਿਜ਼।